ਮਾਨਯਵਰ ਸਾਹਿਬ ਨੇ ਕਿਹਾ ਕਿ ਲਿਖ ਦਿਓ ਇਹਨਾਂ ਦੀਵਾਰਾਂ ਤੇ ਕਿ ਸਾਨੂੰ ਇਸ ਦੇਸ਼ ਦਾ ਹੁਕਮਰਾਨ ਬਣਨਾ ਹੈ। ਮੈਂ ਪਿੰਡਾਂ 'ਚ ਜਾਂਦੀ ਹਾਂ ਨਾ, ਤੇ ਦੀਵਾਰਾਂ ਤੇ ਹੁਕਮਰਾਨ ਤਾਂ ਨਹੀਂ ਲਿਖਿਆ ਹੁੰਦਾ, ਪਖੰਡਵਾਦ ਦੀਵਾਰਾਂ ਤੇ ਤੁਸੀਂ ਟੰਗਿਆ। ਬੱਚੇ ਨੂੰ ਪੜਵਾਉਣ ਪੜ੍ਹਾਉਣ ਲਈ ਨਾ ਪੂਰਾ ਪੂਰਾ ਪਰਿਵਾਰ ਖਤਮ ਹੋ ਜਾਂਦਾ ਸਾਡਾ ਪਿੰਡਾਂ 'ਚ। ਉਹਨਾਂ ਦੇ ਬੱਚਿਆਂ ਨੂੰ ਉਸ ਦਫ਼ਤਰਾਂ ਦੀਆਂ ਕੁਰਸੀਆਂ ਚਾਹੀਦੀਆਂ ਜਿਸ ਦਫ਼ਤਰਾਂ ਤੇ ਤੁਸੀਂ ਫੋਟੋਆਂ ਟੰਗੀਆਂ। ਉਹਨਾਂ ਦੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਚਾਹੀਦੀ ਹੈ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਚਾਹੀਦੀਆਂ, ਉਹਨਾਂ ਦੇ ਬੱਚਿਆਂ ਨੂੰ ਅੱਛੀਆਂ ਸੁਵਿਧਾ ਚਾਹੀਦੀਆਂ, ਆਪਣੀ ਹੱਕ ਤੇ ਹਿੱਸੇਦਾਰੀ ਚਾਹੀਦੀ ਹੈ। ਸਾਡਾ ਭਲਾ। ਕਿੰਨੀਆਂ ਸਰਕਾਰੀ ਨੌਕਰੀਆਂ ਸਾਡੇ ਕੋਲ ਹੈਗੀਆਂ, ਕਿੰਨੇ ਵੱਡੇ ਵੱਡੇ ਇੰਸਟੀਟਿਊਸ਼ਨ 'ਚ ਸਾਡੇ ਲੋਕੀ ਇੱਥੇ ਬੈਠੇ। ਸਾਡਾ ਖੌਫ ਉਹਨਾਂ ਤੋਂ ਪੁੱਛੋ ਜੋ ਸਾਡੇ ਪੁਰਖਾਂ ਦੀਆਂ ਬੁੱਤਾਂ ਤੋਂ ਵੀ ਡਰਦੇ। ਅੰਬੇਦਕਰ ਤੁਹਾਨੂੰ ਇੱਕ ਦਿਨ ਦੇ ਸਭਾਵਾਂ 'ਚ, ਇੱਕ ਦਿਨ ਦੇ ਪ੍ਰੋਗਰਾਮਾਂ 'ਚ ਨਹੀਂ ਮਿਲਣਾ। ਅੰਬੇਦਕਰ ਤੁਹਾਨੂੰ ਮੰਦਰਾਂ ਮਸਜਿਦਾਂ 'ਚ ਨਹੀਂ ਮਿਲਣਾ। ਅੰਬੇਦਕਰ ਤੁਹਾਨੂੰ ਜੇ ਕਿਤੇ ਮਿਲਣਾ ਨਾ ਤੇ ਕਿਤਾਬਾਂ ਦੇ ਵਿੱਚ। ਉਸ ਮਸੀਹਾ ਦੇ ਨਾ ਚਾਰ ਚਾਰ ਬੱਚਿਆਂ ਦੀ ਕੁਰਬਾਨੀਆਂ ਹੋਈਆਂ ਸਾਡੀ ਬਦੌਲਤ, ਤੁਹਾਡੀ ਬਦੌਲਤ। ਉਹਨੇ ਆਪਣੇ ਚਾਰ ਚਾਰ ਬੱਚੇ ਜਾਗ ਰਿਹਾ।
ਕਿ ਭਾਈ ਤੂੰ ਹੋਇਆ।
ਉਹਨਾਂ ਨੇ ਕਿਹਾ ਕਿ ਮੈਨੂੰ ਤਾਂ ਜਾਗਣਾ ਪੈਣਾ ਕਿਉਂਕਿ ਮੇਰਾ ਸਮਾਜ ਸੁੱਤਾ।
ਜੈ ਭੀਮ। ਸਭ ਤੋਂ ਪਹਿਲਾਂ ਤਾਂ ਵਧੀਆ ਲੱਗ ਰਿਹਾ ਦੇਖ ਕੇ ਕਿ ਇੰਨੀਆਂ ਬੀਬੀਆਂ ਇਸ ਟਾਈਮ ਵੀ ਘਰੋਂ ਨਿਕਲ ਕੇ ਆਈਆਂ ਨੇ। ਬੜੇ ਸਾਰੇ ਇੱਥੇ ਬਜ਼ੁਰਗ ਸਾਥੀ ਮੈਨੂੰ ਲੱਗ ਰਿਹਾ ਵੱਡੇ ਬੈਠੇ ਨੇ, ਜਿਨ੍ਹਾਂ ਦੇ ਹੋਸ਼ ਨਾਲ ਇਹ ਯੁਵਾ ਜੋਸ਼ ਬੋਲਦਾ, ਕਿਉਂਕਿ ਤੁਸੀਂ ਸਾਹਿਬ ਦੇ ਨਾਲ ਕੰਮ ਕੀਤਾ ਹੋਣਾ, ਤੁਸੀਂ ਮੂਵਮੈਂਟ ਉਹ ਜੀ ਆ ਜੋ ਸਾਹਿਬ ਕਾਂਸ਼ੀ ਰਾਮ ਜੀ ਨੇ ਘਰ ਘਰ ਚੱਲ ਕੇ ਸਾਈਕਲਾਂ ਤੇ ਜੋ ਮੂਵਮੈਂਟ ਕੀਤੀ ਸੀਗੀ। ਤੁਹਾਡੇ ਤੋਂ ਅੱਜ ਬਹੁਤ ਕੁਝ ਸਿੱਖਣ ਹੈ। ਤੁਹਾਡੀ ਬੇਟੀ, ਛੋਟੀ ਜੀ ਬੇਟੀ ਇੱਥੇ ਆਈ ਹੈ। ਜੇ ਕੋਈ ਮੇਰੇ ਸ਼ਬਦਾਂ ਨਾਲ ਕਿਸੇ ਨੂੰ ਕੋਈ ਹਰਟ ਹੋ ਜਾਏ, ਗਲਤੀ ਹੋ ਜਾਏ, ਪਹਿਲਾਂ ਹੀ ਮੈਂ ਆਪਣੇ ਪਰਿਵਾਰ ਤੋਂ ਮਾਫੀ ਮੰਗ ਲੈਂਦੀ ਆ। ਸੋ ਮੇਰਾ ਵੀਰ ਇੱਕ ਗੱਲ ਕਰ ਰਿਹਾ ਸੀਗਾ ਬਹੁਤ ਵਧੀਆ, ਆ ਜਿਹੜੇ ਇੱਥੇ ਬੈਠੇ ਨੇ, ਕਿ ਸਾਡੇ ਨਾਲ ਜਾਂ ਬਾਬਾ ਸਾਹਿਬ ਨਾਲ ਜਾਂ ਸਾਡੇ ਸਮਾਜ ਨਾਲ ਅੱਜ ਵੀ ਕਿੰਨੇ ਧੱਕੇ ਹੁੰਦੇ ਨੇ, ਕਿੰਨਾ ਸੀ ਅਪਮਾਨ ਅੱਜ ਵੀ ਸਾਡੇ ਨਾਲ ਹੁੰਦਾ ਔਰ ਹੁੰਦਾ ਆਇਆ ਸਦੀਆਂ ਤੋਂ। ਪਹਿਲੀ ਗੱਲ ਤੁਸੀਂ ਸਾਰੇ ਸੁਣਿਆ ਹੋਣਾ, ਇੱਕ ਛੋਟਾ ਜਿਹਾ ਬੱਚਾ, ਇੱਕ ਕਹਾਣੀ ਸੁਣਾਉਂਦੀ ਹਾਂ ਪਿਆਰੀ ਜੀ। ਇੱਕ ਛੋਟਾ ਜਿਹਾ ਬੱਚਾ ਸਕੂਲ ਗਿਆ। ਜਦੋਂ ਛੋਟਾ ਜਿਹਾ ਬੱਚਾ ਸਕੂਲ ਗਿਆ, ਕਲਾਸ ਵਾਲਿਆਂ ਨੇ, ਜਿਹੜੇ ਉਹਦੇ ਨਾਲ ਦੇ ਬੱਚੇ ਸੀਗੇ, ਉਹਨਾਂ ਨੇ ਨਾਲ ਬੈਠਣ ਤੋਂ ਇਨਕਾਰ ਕਰਤਾ। ਮਾਸਟਰ ਨੇ ਕਲਾਸ ਤੋਂ ਬਾਹਰ ਕੱਢਤਾ। ਪਿਓਨ ਆਇਆ ਨਹੀਂ, ਜਿਹੜਾ ਉਹ ਹੁੰਦਾ ਪਾਣੀ ਪਿਲਾਉਣ ਵਾਲਾ, ਉਹ ਆਇਆ ਨਹੀਂ ਉਸ ਦਿਨ ਪਾਣੀ ਪਿਲਾਉਣ ਲਈ, ਤੇ ਪੂਰਾ ਦਿਨ, ਕਿਉਂਕਿ ਆਪ ਮਟਕੇ ਨੂੰ, ਆਪ ਘੜੇ ਨੂੰ ਹੱਥ ਨਹੀਂ ਲਾ ਸਕਦੇ ਸੀਗੇ, ਪੂਰਾ ਦਿਨ ਪਿਆਸੇ ਬੈਠੇ ਰਹੇ। ਘਰੇ ਗਿਆ ਉਹ ਛੋਟਾ ਬੱਚਾ, ਮਾਂ ਨੂੰ ਜਾ ਕੇ ਪੁੱਛਦਾ ਬੜੀ ਮਾਯੂਸ ਹਾਲਤ 'ਚ ਕਿ ਮਾਂ, ਮੇਰੇ ਨਾਲ ਇਦਾਂ ਕਿਉਂ ਹੋਇਆ, ਇਹ ਇਦਾਂ ਦੀ ਹਰਕਤਾਂ ਸਾਡੇ ਨਾਲ ਕਿਉਂ ਵਾਪਰੀਆਂ ਨੇ? ਮਾਂ ਨੇ ਕਿਹਾ ਕਿ ਪੁੱਤਰ, ਕਿਉਂਕਿ ਅਸੀਂ ਨਾ ਇਸ ਨਿਚਲੀ ਜਾਤੀ ਤੋਂ ਆਂਦੇ ਹਾਂ, ਛੋਟੀ ਜਾਤੀ ਤੋਂ, ਇਸ ਕਰਕੇ ਦਿਲ ਛੋਟਾ ਨਾ ਕਰ, ਇਸ ਕਰਕੇ ਸਾਰੀਆਂ ਚੀਜ਼ਾਂ ਸਾਡੇ ਨਾਲ ਹੁੰਦੀਆਂ। ਉਹਨੇ ਕਿਹਾ ਕਿ ਅਸੀਂ ਛੋਟੀ ਜਾਤੀ ਤੋਂ ਆਂਦੇ ਹਾਂ, ਕਿੱਥੇ ਲਿਖਿਆ ਹੈ? ਉਹਨੇ ਕਿਹਾ ਕਿਸੇ ਕਿਤਾਬ 'ਚ ਲਿਖਿਆ ਹੈ। ਉਹਨੇ ਕਿਹਾ ਅੱਛਾ, ਕਿਤਾਬ 'ਚ ਲਿਖਿਆ ਹੈ। ਉਹਨੇ ਕਿਹਾ ਫਿਰ ਠੀਕ ਹੈ, ਮੈਂ ਪੜ੍ਹੂੰਗਾ, ਲਿਖੂੰਗਾ ਤੇ ਮੈਂ ਵੀ ਇੱਕ ਐਸੀ ਕਿਤਾਬ ਲਿਖੂੰਗਾ ਜਿੱਥੇ ਮਨੁੱਖ ਇਨਸਾਨ ਇਨਸਾਨ ਦੇ ਬਰਾਬਰ ਹੋਊਗਾ, ਜਿੱਥੇ ਕਿਸੇ ਨਾਲ ਵੀ ਇਹ ਘਟਨਾਵਾਂ ਨਹੀਂ ਵਾਪਰਨਗੀਆਂ, ਜਿੱਥੇ ਕੋਈ ਜਾਤੀਵਾਦ, ਜਾਤ, ਚੀਜ਼, ਇਹੋ ਜਿਹੀਆਂ ਚੀਜ਼ਾਂ ਨਹੀਂ ਹੋਣਗੀਆਂ। ਮੈਂ ਵੀ ਇੱਕ ਐਸਾ ਕਿਤਾਬ ਲਿਖੂੰਗਾ ਜੋ ਸਭ ਨੂੰ ਬਰਾਬਰ ਬਣਾਊਗੀ। ਉਹ ਕਿਤਾਬ ਕਿਹੜੀ ਕਿਤਾਬ ਹੈ ਉਹ?
ਕਿਹੜੀ ਕਿਤਾਬ ਆ? ਆ ਬੀਬੀਆਂ ਬੋਲਣ ਜਰਾ। ਜਿਸ ਕਾਰਨ ਅੱਜ ਤੁਹਾਡੀ ਧੀ ਦੇ ਹੱਥ 'ਚ ਇੱਥੇ ਮਾਈਕ ਹੈ ਨਾ, ਔਰ ਤੁਸੀਂ ਇਸ ਮਨੋਰੰਜਨ, ਇਸ ਸਭਾ 'ਚ, ਇਸ ਜਗ੍ਹਾ 'ਚ ਆ ਕੇ ਅੱਜ ਬੈਠੇ ਹੋ, ਸੁਣ ਪਾ ਰਹੇ ਹੋ, ਤੁਹਾਡੀ ਧੀ ਬੋਲ ਪਾ ਰਹੀ ਹੈ। ਜੋ ਮੇਰੇ ਭਰਾ ਨੇ ਮੇਰੀ ਇੰਟਰੋਡਕਸ਼ਨ ਦਿੱਤੀ ਕਿ ਇੱਕ ਛੋਟੇ ਜਿਹੇ ਤਬਕੇ ਤੋਂ ਉੱਠ ਕੇ ਕਿੱਥੋਂ ਜਾ ਕੇ ਦਿੱਲੀ ਯੂਨੀਵਰਸਿਟੀ ਪ੍ਰੋਫੈਸਰ ਬੈਠੀ ਬਣ ਕੇ ਪੜ੍ਹੀ ਆ, ਇਹ ਮੈਨੂੰ ਅਧਿਕਾਰ ਕਿਸੇ ਮੰਦਰ, ਮਸਜਿਦ, ਕਿਸੇ ਦਰਗਾਹ ਨੇ, ਕਿਸੇ ਨੇ ਨਹੀਂ ਦਿੱਤੇ। ਮੈਨੂੰ ਇਹ ਅਧਿਕਾਰ ਮਿਲੇ ਤੇ ਬਾਬਾ ਸਾਹਿਬ ਦੇ ਲਿਖੇ ਹੋਏ ਸੰਵਿਧਾਨ ਦੀ ਬਦੌਲਤ ਇਹ ਅਧਿਕਾਰ ਮਿਲੇ ਨੇ। ਔਰ ਇਹ ਉਸੇ ਸੰਵਿਧਾਨ ਦੀ ਬਦੌਲਤ ਆ ਕਿ ਅੱਜ ਇਸ ਦੇਸ਼ ਦੀ ਪ੍ਰਧਾਨ ਮੰਤਰੀ ਇੱਕ ਇਸ ਦੇਸ਼ ਦੀ ਇੱਕ ਬੀਬੀ ਸ਼ਡਿਊਲ ਟ੍ਰਾਈਬ ਸਮਾਜ ਤੋਂ ਇਸ ਦੇਸ਼ ਦੀ ਰਾਸ਼ਟਰਪਤੀ ਬਣ ਕੇ ਬੈਠੀ ਹੈ, ਕਿਸੇ ਪਾਰਟੀ ਦੀ ਵਜ੍ਹਾ ਨਾਲ ਨਹੀਂ ਬੈਠੀ। ਇਹ ਉਸੇ ਸੰਵਿਧਾਨ ਦੀ ਬਦੌਲਤ ਆ ਕਿ ਤੁਸੀਂ ਮੁੱਖ ਮੰਤਰੀ ਬਣ ਸਕਦੇ ਹੋ, ਕਲੈਕਟਰ ਬਣ ਸਕਦੇ ਹੋ, ਟੀਚਰ ਬਣ ਸਕਦੇ ਹੋ, ਆਈਏਐਸ ਆਫੀਸਰ ਬਣ ਸਕਦੇ ਹੋ, ਡਾਕਟਰ ਬਣ ਸਕਦੇ ਹੋ, ਰੇਲ ਚਲਾ ਸਕਦੇ ਹੋ, ਜਹਾਜ਼ ਚਲਾ ਸਕਦੇ ਹੋ, ਤੁਸੀਂ ਤੁਸੀਂ ਵੱਡੀ ਵੱਡੀ ਸਭਾਵਾਂ 'ਚ ਸਭਾ ਜਾ ਕੇ ਪੋਜੀਸ਼ਨਾਂ 'ਚ ਬੈਠ ਸਕਦੇ ਹੋ। ਇਹ ਉਸ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਸੰਵਿਧਾਨ ਦੀ ਬਦੌਲਤ ਹੈ, ਕਿਸੇ ਗ੍ਰੰਥ ਧਰਮ ਦੀ ਬਦੌਲਤ ਨਹੀਂ। ਇਹ ਉਹ ਮਸੀਹਾ ਸੀਗਾ ਜਿਹਦੇ ਗੁਣਗਾਨ ਗਾਣ ਲਈ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਇਹ ਉਹ ਬੰਦਾ, ਉਹ ਸ਼ਖਸੀਅਤ ਆ ਜਿਹਦੇ ਜਿਹਨੂੰ ਪੂਰੇ ਦੇਸ਼ 'ਚ ਨਹੀਂ, ਜਿਹਦਾ ਅਸਲੀ ਡੰਕਾ ਵਿਦੇਸ਼ਾਂ 'ਚ ਵੀ ਵੱਜਦਾ, ਜੋ ਆਪਣਾ ਸਮਾਨਤਾ ਦਾ ਜੇ ਕੋਈ ਮਸੀਹਾ, ਜੇ ਕੋਈ ਪ੍ਰਤੀਕ ਹੋਇਆ, ਉਹ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਹੋਏ। ਔਰ ਇਹ ਕਿਉਂ ਜ਼ਰੂਰੀ ਆ? ਤੁਸੀਂ ਮੈਨੂੰ ਸੁਣ ਕੇ ਘਰ ਵਾਪਸ ਚੱਲ ਜਾਣਾ, ਮੈਂ ਆਪਣੇ ਕੰਮ ਚੱਲ ਜਾਣਾ। ਅੱਜ ਅੱਜ ਦੇ ਦਿਨ ਅਸੀਂ ਸਾਰੇ, ਦੇਖੋ ਮੇਰੀ ਗੱਲ ਬੁਰੀ ਲੱਗੀ ਤੁਹਾਡੀ ਧੀ ਆ, ਲੇਕਿਨ ਬੋਲ ਕੇ ਜਾਣਾ ਮੈਂ, ਕਿਉਂਕਿ ਜਦ ਮੈਂ ਬਾਹਰ ਲੋਕਾਂ ਦੇ ਵਿੱਚ ਵਿਚਰਦੀ ਆ ਨਾ, ਤੇ ਲੋਕੀ ਦੇਖਦੇ ਇਹਨਾਂ ਦੇ ਪਿੱਛੇ ਤਾਂ ਕੁਝ ਹੈ ਨਹੀਂ, ਇਹ ਤਾਂ ਵੰਡੇ ਹੋਏ ਨੇ, ਇਹਨਾਂ ਦੇ ਵਿੱਚ ਏਕਾ ਤਾਂ ਹੈ ਨਹੀਂ, ਇਹਨਾਂ ਦੇ ਮਗਰ ਤੇ ਜੇ ਲੜਨ ਨਿਕਲੋ ਇਹਨਾਂ ਦੇ ਮਗਰ ਤਾਂ ਕਿਸੇ ਨੇ ਖੜੇ ਨਹੀਂ ਹੋਣਾ। ਤੇ ਤੁਹਾਡੀ ਧੀ ਦਾ ਜੋ ਦਰਦ ਆ ਨਾ, ਅੱਜ ਬਿਆਨ ਕਰਕੇ ਜਾਣਾ। ਬਹੁਤ ਸੌਖਾ ਆਪਣੇ ਲਈ ਜਾਦੂਗਰ ਬਣ ਕੇ ਇੱਕ ਦਿਨ ਲਈ ਬਾਹਰ ਨਿਕਲਣਾ, ਇੱਕ ਦਿਨ ਲਈ ਸੁਨੇਹਾ ਗਾਣਾ, ਇੱਕ ਦਿਨ ਲਈ ਬਾਬਾ ਸਾਹਿਬ ਦੇ ਗੁਣਗਾਨ ਕਰਨਾ। ਭਾਈ ਸਾਹਿਬ ਜੀ ਨੇ ਕਿਹਾ ਕਿ ਉਹਨਾਂ ਨੂੰ, ਬਾਬਾ ਸਾਹਿਬ ਨੂੰ ਕਿਸੇ ਨੇ ਪੁੱਛਿਆ ਕਿ ਭਾਈ ਤੂੰ ਜਾਗ ਰਿਹਾ? ਉਹਨਾਂ ਨੇ ਕਿਹਾ ਕਿ ਮੈਨੂੰ ਤਾਂ ਜਾਗਣਾ ਪੈਣਾ ਕਿਉਂਕਿ ਮੇਰਾ ਸਮਾਜ ਸੁੱਤਾ। ਇਹ ਜੋ ਇਹ ਛੋਟੀ ਗੱਲ ਨਹੀਂ ਆ। ਇਹ ਤੁਹਾਡੇ ਜਿਹੜੇ ਛੋਟੇ ਛੋਟੇ ਬੱਚੇ ਬੈਠੇ ਨਾ, ਮੈਂ ਹਰ ਜਗ੍ਹਾ ਰਿਅਲਾਈਜ਼ ਕਰਵਾਉਣੀ ਆ, ਜੇ ਮੈਂ ਤੁਹਾਡੇ ਛੋਟੇ ਜਿਹੇ ਬੱਚੇ ਨੂੰ ਕੋਈ ਮਾੜੀ ਜਿਹੀ ਗੱਲ ਕਹਿ ਦੂੰਗੀ ਨਾ, ਤੁਸੀਂ ਮੈਨੂੰ ਭਜਾ ਦੋਗੇ ਆਈ ਵੱਡੀ ਮੈਡਮ ਬਣ ਕੇ। ਉਸ ਮਸੀਹਾ ਦੇ ਨਾ ਚਾਰ ਚਾਰ ਬੱਚਿਆਂ ਦੀ ਕੁਰਬਾਨੀਆਂ ਹੋਈਆਂ ਸਾਡੀ ਬਦੌਲਤ, ਤੁਹਾਡੀ ਬਦੌਲਤ। ਉਹਨੇ ਆਪਣੇ ਚਾਰ ਚਾਰ ਬੱਚੇ ਖੋਏ ਆ ਇਹਨਾਂ ਦੀ ਬਦੌਲਤ, ਇਹਨਾਂ ਦੀ ਬਦੌਲਤ, ਮੇਰੀ ਬਦੌਲਤ, ਸਾਡੇ ਸਾਰਿਆਂ ਦੇ ਮਾਨ ਸਨਮਾਨ, ਹੱਕ, ਹਿੱਸੇਦਾਰੀ ਦੀ ਬਦੌਲਤ। ਕਿੰਨਾ ਕੁ ਅਸੀਂ ਇੱਕ ਦਿਨ ਉਹਨੂੰ ਯਾਦ ਕਰਕੇ, ਇੱਕ ਦਿਨ ਉਹਨਾਂ ਦੀ ਕੁਰਬਾਨੀਆਂ ਯਾਦ ਕਰਕੇ ਹੋ ਜਾਊਗਾ ਕੰਮ? ਇੱਥੇ ਗੱਲ ਸਮਾਪਤ, ਇੱਥੇ ਕਹਾਣੀ ਖਤਮ। ਤੁਹਾਡੇ ਬੱਚਿਆਂ ਦੇ ਹਰ ਪਲ ਹੱਕ ਮਾਰੇ ਜਾ ਰਹੇ ਨੇ। ਇਹ ਤੁਹਾਡੀ ਧੀ ਨੇ ਸਰਕਾਰੀ ਇੰਸਟੀਟਿਊਸ਼ਨ 'ਚ ਪੜ੍ਹ ਕੇ ਤਿੰਨ ਤਿੰਨ ਚਾਰ ਚਾਰ ਹਜ਼ਾਰ 'ਚ ਪੜ੍ਹ ਕੇ ਸਾਲ ਦੀ ਟੌਪ ਦੀ ਪੜ੍ਹਾਈ ਕਰ ਲਈ। ਤੁਹਾਡੇ ਬੱਚਿਆਂ ਨੇ ਰਸਤੇ ਬੰਦ ਆ। ਇਹ ਤੁਹਾਡੇ ਬੱਚਿਆਂ ਨੂੰ ਜੇ ਤੁਸੀਂ ਪੜ੍ਹਾਈ ਪੜ੍ਹਾਉਣੀ ਆ ਨਾ, ਜੋ ਮੈਂ ਪੜ੍ਹੀ ਆ, ਤਿੰਨ ਤਿੰਨ ਲੱਖ ਰੁਪਏ ਤਿੰਨ ਤਿੰਨ ਮਹੀਨੇ ਦੀ ਫੀਸ ਆ ਸਰਕਾਰੀ ਇੰਸਟੀਟਿਊਸ਼ਨ ਦੇ ਵਿੱਚ, ਦੇ ਲੋਗੇ?
ਇੱਕ ਬੱਚੇ ਨੂੰ ਪੜ੍ਹਾਉਣ ਪੜ੍ਹਾਉਣ ਲਈ ਨਾ ਪੂਰਾ ਪੂਰਾ ਪਰਿਵਾਰ ਖਤਮ ਹੋ ਜਾਂਦਾ ਸਾਡਾ ਪਿੰਡਾਂ 'ਚ, ਔਰ ਅਸੀਂ ਸੁੱਤੇ ਪਏ ਹਾਂ। ਅਸੀਂ ਸਾਡੇ ਅੰਦਰੋਂ, ਸਾਡੇ ਆਪਣੇ ਆਪ ਦੇ ਅੰਦਰੋਂ ਜਾਤ ਦਾ ਹੰਕਾਰ ਕੀੜਾ ਨਹੀਂ ਜਾਂਦਾ। ਅਸੀਂ ਆਪਣੇ ਵਿੱਚ ਜਾਤ ਦਾ ਕੀੜਾ ਕਰੀ ਬੈਠੇ ਹਾਂ। ਸਾਡੇ ਮਹਾਂਪੁਰਸ਼ਾਂ ਨੇ, ਮਾਨਯਵਰ ਸਾਹਿਬ ਨੇ ਕਿਹਾ ਕਿ ਲਿਖ ਦਿਓ ਇਹਨਾਂ ਦੀਵਾਰਾਂ ਤੇ ਕਿ ਸਾਨੂੰ ਇਸ ਦੇਸ਼ ਦਾ ਹੁਕਮਰਾਨ ਬਣਨਾ ਹੈ। ਮੈਂ ਪਿੰਡਾਂ 'ਚ ਜਾਂਦੀ ਹਾਂ ਨਾ, ਤੇ ਦੀਵਾਰਾਂ ਤੇ ਹੁਕਮਰਾਨ ਤਾਂ ਨਹੀਂ ਲਿਖਿਆ ਹੁੰਦਾ, ਪਖੰਡਵਾਦ ਦੀਵਾਰਾਂ ਤੇ ਤੁਸੀਂ ਟੰਗਿਆ। ਜੋ ਪਖੰਡਵਾਦ ਮੈਨੂੰ ਦੀਵਾਰਾਂ ਤੇ ਟੰਗਿਆ ਨਜ਼ਰ ਆਉਂਦਾ, ਮੇਰਾ ਦਿਲ ਦੁਖਦਾ ਕਿ ਅਸੀਂ ਕਿੱਥੇ ਪਹੁੰਚ ਗਏ। ਇਸੇ ਕਰਕੇ ਮਾਤਾ ਸਾਵਿਤਰੀ ਬਾਈ ਫੂਲੇ ਨੇ ਕਿਹਾ ਸੀਗਾ, ਸਭ ਤੋਂ ਵੱਡਾ ਤੁਹਾਡਾ ਦੁਸ਼ਮਣ ਪਤਾ ਕੌਣ ਆ? ਅਗਿਆਨਤਾ। ਜਿਹਦੇ ਕੋਲ ਨੌਲੇਜ ਨਹੀਂ ਹੈ, ਗਿਆਨ ਨਹੀਂ ਹੈ, ਪੜ੍ਹਾਈ ਨਹੀਂ ਹੈ, ਲਿਖਾਈ ਨਹੀਂ ਹੈ, ਉਹ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਹੈ, ਕਿਉਂਕਿ ਤੁਹਾਨੂੰ ਪਤਾ ਹੀ ਨਹੀਂ। ਅੰਬੇਦਕਰ ਤੁਹਾਨੂੰ ਇੱਕ ਦਿਨ ਦੇ ਸਭਾਵਾਂ 'ਚ, ਇੱਕ ਦਿਨ ਦੇ ਪ੍ਰੋਗਰਾਮਾਂ 'ਚ ਨਹੀਂ ਮਿਲਣਾ। ਅੰਬੇਦਕਰ ਤੁਹਾਨੂੰ ਮੰਦਰਾਂ ਮਸਜਿਦਾਂ 'ਚ ਨਹੀਂ ਮਿਲਣਾ। ਅੰਬੇਦਕਰ ਤੁਹਾਨੂੰ ਜੇ ਕਿਤੇ ਮਿਲਣਾ ਨਾ, ਤੇ ਕਿਤਾਬਾਂ ਦੇ ਵਿੱਚ ਮਿਲਣਾ, ਹੋਰ ਕਿਤੇ ਨਹੀਂ ਮਿਲਣਾ। ਔਰ ਅੰਬੇਦਕਰ ਬੰਦਾ ਨਹੀਂ ਹੈ, ਲੱਭਣ ਨਾ ਜਾਇਓ। ਅੰਬੇਦਕਰ ਕੋਈ ਬੰਦਾ ਨਹੀਂ ਹੈ, ਹੈ ਨਹੀਂ ਬੰਦਾ। ਅੰਬੇਦਕਰ ਨੇ ਕਿਹਾ ਕਿ ਇੱਕ ਬੰਦਾ ਤੇ ਵਿਚਾਰ, ਇਨਸਾਨ ਤੇ ਵਿਚਾਰ ਨਾਸ਼ਵਰ ਨੇ, ਮੋਰਟਲ ਨੇ, ਇਹ ਦੋਨੋਂ ਮਰ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਬੰਦਾ ਮਰ ਜਾਂਦਾ, ਵਿਚਾਰ ਵੀ ਮਰ ਜਾਂਦਾ। ਇਹ ਮੈਂ ਨਹੀਂ ਕਿਹਾ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਕਿਹਾ। ਕਿਵੇਂ ਮਰਦਾ? ਇਨਸਾਨ ਦੀ ਉਮਰ ਸੱਠ, ਸੱਤਰ, ਅੱਸੀ ਸਾਲ, ਮਰ ਗਿਆ। ਆਈਡੀਆ, ਵਿਚਾਰ ਕਿੱਦਾਂ ਮਰਦੇ ਨੇ? ਕਿਉਂਕਿ ਤੁਸੀਂ ਅਸੀਂ ਮਿਲ ਕੇ ਪਖੰਡਵਾਦ ਭਾਰਾ ਕਰ ਲਿਆ, ਅੰਬੇਦਕਰ ਨੂੰ ਭੁੱਲ ਗਏ। ਇੱਕ ਦਿਨ ਸਾਲ ਚ ਅੰਬੇਡਕਰ ਨੂੰ ਯਾਦ ਕਰਨ ਨਾਲ ਉਹਦੇ ਆਈਡੀਆਜ਼ ਯਾਦ ਨਹੀਂ ਰੱਖੇ ਜਾਂਦੇ। ਉਹਨੂੰ ਹਰ ਸਾਲ, ਹਰ ਦਿਨ ਜ਼ਿੰਦਗੀ ਵਿੱਚ ਉਹਨਾਂ ਦੀ ਕਹੀ ਹੋਈ ਸਿਖਲਾਈਆਂ ਜੀਣੀ ਪੈਂਦੀਆਂ ਨੇ, ਜੋ ਉਹਨਾਂ ਨੇ ਵਿਚਾਰ ਦਿੱਤੇ ਨੇ, ਜੋ ਉਹਨਾਂ ਦੀ ਸਿਖਲਾਈਆਂ ਨੇ। ਲਗਾਤਾਰ ਜਦ ਤੁਸੀਂ ਉਹਨਾਂ ਵਿਚਾਰਾਂ ਨੂੰ ਯਾਦ ਰੱਖੋਗੇ ਨਾ, ਜੋ ਇਹ ਬਾਬੇ ਬੈਠੇ ਨੇ, ਇਹ ਬਜ਼ੁਰਗ ਬੈਠੇ ਨੇ, ਇਹਨਾਂ ਦੇ ਅੰਦਰ ਜੋ ਵਿਚਾਰ ਨੇ, ਉਸ ਤੋਂ ਛੋਟੀ ਪੀੜ੍ਹੀ ਚ ਆ ਜਾਓ, ਇਹ ਉਸ ਤੋਂ ਵੱਡੀ ਪੀੜ੍ਹੀ ਆ ਗਈ, ਇਹ ਛੋਟੀ ਛੋਟੀ ਪੀੜ੍ਹੀ, ਮੇਰੇ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ, ਜਦੋਂ ਅਸੀਂ ਕੰਸਿਸਟੈਂਟਲੀ ਲਗਾਤਾਰ ਉਹਨਾਂ ਦੇ ਵਿਚਾਰਾਂ ਤੇ, ਉਹਨਾਂ ਦੀ ਸਿਖਲਾਈਆਂ ਤੇ ਕੰਮ ਕਰਦੇ ਜਾਵਾਂਗੇ, ਉਹ ਸਾਡੇ ਜਨਰੇਸ਼ਨ ਟੂ ਜਨਰੇਸ਼ਨ ਪਾਸ ਹੁੰਦੇ ਜਾਣਗੇ। ਲਗਾਤਾਰ ਇਹ ਸਿਲਸਿਲਾ ਬਣਿਆ ਰਹੂਗਾ ਤੇ ਅੰਬੇਡਕਰ ਨੂੰ ਕਦੀ, ਉਹਨਾਂ ਦੇ ਵਿਚਾਰਾਂ ਨੂੰ ਕਦੀ ਕੋਈ ਖਤਮ ਨਹੀਂ ਕਰ ਸਕਦਾ। ਇਸ ਕਰਕੇ ਸਾਡਾ ਖੌਫ ਉਹਨਾਂ ਤੋਂ ਪੁੱਛੋ ਜੋ ਸਾਡੇ ਪੁਰਖਾਂ ਦੀਆਂ ਬੁੱਤਾਂ ਤੋਂ ਵੀ ਡਰਦੇ ਨੇ। ਤੁਹਾਡੇ ਸਾਹਮਣੇ ਦੇਖ ਲਓ, ਅੱਜ ਪੰਜਾਬ ਵਿੱਚ ਉਹ ਹਾਲ ਆ ਕਿ ਸਾਡੇ ਪੁਰਖਾਂ ਦੇ ਬੁੱਤਾਂ ਤੋਂ ਵੀ ਡਰਦੇ ਨੇ। ਇਸ ਕਰਕੇ ਕਦੀ ਰਾਤ ਦੇ ਹੰਧੇਰਿਆਂ 'ਚ ਜਾ ਕੇ ਅਟੈਕ ਕਰੋ। ਇਹ ਅਸੀਂ ਸ਼ੇਰਾਂ ਦੀ ਕੌਮ ਆ, ਗਿੱਦੜਾਂ ਦੀ ਨਹੀਂ ਕਿ ਤੁਸੀਂ ਰਾਤ ਨੂੰ ਅਟੈਕ ਕਰਨ ਆਓਗੇ। ਹੈ ਨਾ ਸਾਹਮਣਾ, ਆਓ ਆ ਧੀ ਅੰਬੇਡਕਰ ਦੀ, ਦਿਨ ਸਾਹਮਣਾ ਕਰੋ। ਔਰ ਸਾਹਮਣਾ ਨਾ ਤਲਵਾਰਾਂ ਨਾਲ ਨਹੀਂ ਹੁੰਦਾ, ਡੰਡਿਆਂ ਨਾਲ ਨਹੀਂ ਹੁੰਦਾ, ਗੋਲੀਆਂ ਬਰੂਦਾਂ ਨਾਲ ਨਹੀਂ ਹੁੰਦਾ। ਸਾਹਮਣਾ ਵਿਚਾਰਾਂ ਨਾਲ ਹੁੰਦਾ, ਡਿਬੇਟਾਂ ਨਾਲ ਹੁੰਦਾ, ਗੱਲਾਂ ਨਾਲ ਹੁੰਦਾ। ਹੈ ਹਿੰਮਤ ਤੇ ਕਰਕੇ ਦੇਖੋ ਬਾਬਾ ਸਾਹਿਬ ਦੇ ਬੱਚਿਆਂ ਨਾਲ ਡਿਬੇਟ। ਤੁਹਾਨੂੰ ਦੱਸਦੇ ਹਾਂ ਅਸੀਂ ਕਿੱਥੇ ਖੜੇ ਹਾਂ। ਬਟ
ਇਹਨਾਂ ਸਾਰੀਆਂ ਚੀਜ਼ਾਂ ਦੇ ਬਾਵਜੂਦ ਮੇਰਾ ਇੱਕ ਹੀ ਚੀਜ਼ ਨੂੰ ਕਹਿਣਾ ਕਿ ਆਪਣੇ ਬੱਚਿਆਂ ਦੀ, ਖਾਸ ਕਰ ਬੀਬੀਆਂ, ਜਿਸ ਮਾਨ ਸਨਮਾਨ ਨਾਲ ਅੱਜ ਅਸੀਂ ਜੀ ਰਹੇ ਹਾਂ ਨਾ, ਇਹ ਸਿਰਫ ਔਰ ਸਿਰਫ ਅੰਬੇਦਕਰ ਦੀ ਬਦੌਲਤ ਆ। ਮੈਂ ਕਹਿੰਦੀ ਹਾਂ ਉਹ ਲੋਕ ਬੜੇ ਮੂਰਖ ਆ ਜਿਹਨੂੰ ਜਿਨ੍ਹਾਂ ਨੂੰ ਇਹ ਨਹੀਂ ਪਤਾ, ਜਿਨ੍ਹਾਂ ਦੇ ਅੰਦਰ ਜਾਤ ਦਾ ਹੰਕਾਰ ਹੈ, ਉਹਨਾਂ ਨੂੰ ਲੱਗਦਾ ਕਿ ਸਾਡੀਆਂ ਜਿਹੜੀਆਂ ਬੀਬੀਆਂ ਨੇ, ਅਸੀਂ ਤਾਂ ਉੱਚੀ ਜਾਤ ਤੋਂ ਆਉਂਦੇ ਨੇ, ਸਾਡੇ ਕੋਲ ਤਾਂ ਪੈਸਾ ਸੀਗਾ, ਸਾਡਾ ਤੇ ਕਲਾਸ ਹੀ ਬਹੁਤ ਆ। ਜੇ ਤੁਹਾਡੀ ਬੀਬੀ ਅੱਜ ਘਰੋਂ ਬਾਹਰ ਨਿਕਲ ਕੇ ਨੌਕਰੀ ਕਰ ਰਹੀ ਨਾ, ਜਹਾਜ਼ ਉਡਾ ਰਹੀ ਆ, ਜੇ ਵੱਡੀ ਵੱਡੀ ਆਫੀਸਰ ਬਣ ਕੇ ਬੈਠੀ ਆ, ਸੰਸਦ 'ਚ ਤੁਸੀਂ ਕਿਲਦੀਆਂ ਹੋ, ਇਹ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਬਦੌਲਤ ਆ। ਔਰ ਸਾਡੇ ਪੁਰਖਾਂ ਦਾ ਇੱਕ ਨਾਂ ਦੇਖ ਲਓ, ਤੁਸੀਂ ਦੇਖਿਆ ਹੋਣਾ ਸੰਸਦ ਵਿੱਚ ਇਸ ਵਾਰ ਜਦ ਸਰਕਾਰ ਬਣੀ, ਹਰ ਇੱਕ ਇਨਸਾਨ ਮਜਬੂਰ ਹੋ ਗਿਆ ਜਿਹੜਾ ਕੋਈ ਸਾਡੀ ਵੀ ਕਮਿਊਨਿਟੀ ਦਾ ਨਹੀਂ ਸੀ ਜੈ ਭੀਮ ਕਹਿਣ ਤੋਂ। ਜੈ ਭੀਮ ਕਹਿ ਕੇ, ਸ਼ਬਦ ਲੈ ਕੇ, ਨਾਂ ਲੈ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ ਕੁਰਸੀ ਸ਼ੁਰੂ ਕੀਤੀ, ਕਿਉਂਕਿ ਪਤਾ ਤੇ ਆਪਾਂ ਨੂੰ ਹੈਗਾ ਕਿ ਜੈ ਭੀਮ ਖਾਲੀ ਵੋਟਾਂ ਲਈ ਹੈ। ਪਤਾ ਤੇ ਆਪਾਂ ਨੂੰ ਪੰਜਾਬ ਦੀ ਸਰਕਾਰ ਦਾ ਵੀ ਹੈਗਾ ਕਿ ਜੋ ਤੁਸੀਂ ਦਫ਼ਤਰਾਂ ਦੇ ਵਿੱਚ ਮੂਰਤੀਆਂ ਲਾਈਆਂ ਨਾ, ਫੋਟੋਆਂ ਲਾਈਆਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀਆਂ ਔਰ ਭਗਤ ਸਿੰਘ ਜੀ ਦੀਆਂ, ਮੂਰਤੀਆਂ ਨਾਲ ਸਾਡਾ ਫਾਇਦਾ ਨਹੀਂ ਹੋਣਾ। ਉਹ ਮੂਰਤੀਆਂ ਨਹੀਂ ਚਾਹੀਦੀਆਂ, ਉਹ ਫੋਟੋਆਂ ਨਹੀਂ ਚਾਹੀਦੀਆਂ, ਉਹਨਾਂ ਦੇ ਬੱਚਿਆਂ ਨੂੰ ਉਸ ਦਫ਼ਤਰਾਂ ਦੀਆਂ ਕੁਰਸੀਆਂ ਚਾਹੀਦੀਆਂ ਜਿਸ ਦਫ਼ਤਰਾਂ ਤੇ ਤੁਸੀਂ ਫੋਟੋਆਂ ਟੰਗੀਆਂ। ਉਹਨਾਂ ਦੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਚਾਹੀਦੀ ਹੈ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਚਾਹੀਦੀਆਂ, ਉਹਨਾਂ ਦੇ ਬੱਚਿਆਂ ਨੂੰ ਅੱਛੀਆਂ ਸੁਵਿਧਾ ਚਾਹੀਦੀਆਂ, ਆਪਣੀ ਹੱਕ ਤੇ ਹਿੱਸੇਦਾਰੀ ਚਾਹੀਦੀ ਹੈ। ਇਹ ਸਰਕਾਰ ਜਿਹੜੀ ਪੰਜਾਬ ਵਿੱਚ ਆ ਕੇ ਬੈਠੀ ਹੈ, ਕਿਸੇ ਵੀ ਸਰਕਾਰ ਨੇ ਸਾਡਾ ਭਲਾ ਨਹੀਂ ਕੀਤਾ, ਜਿੰਨੀਆਂ ਵੀ ਅੱਜ ਦਿਨ ਤੱਕ ਪੰਜਾਬ 'ਚ ਸਰਕਾਰ ਬਣਦੀ ਆਈ ਹੈ। ਔਰ ਜੋ ਅੱਜ ਦੀ ਵਰਤਮਾਨ ਸਰਕਾਰ ਹੈ, ਉਹ ਇੱਕ ਨਵੀਂ ਮਾਰਕੀਟਿੰਗ ਦੀ ਸਟ੍ਰੈਟਜੀ ਚਲਾ ਰਹੀ ਹੈ, ਨਵੀਂ ਸਿੱਖਿਆ ਕ੍ਰਾਂਤੀ ਤੇ ਕੰਮ ਕਰ ਰਹੀ ਹੈ। ਸਿੱਖਿਆ ਕ੍ਰਾਂਤੀ ਉਦੋਂ ਅਸਲੀ ਮਾਇਨੇ 'ਚ ਹੋਊਗੀ ਜਦ ਹੱਕ ਤੇ ਹਿੱਸੇਦਾਰੀ ਦੀ ਗੱਲ ਹੋਊਗੀ, ਜਦ ਪਚਾਸੀ ਪਰਸੈਂਟ ਦੀ ਗੱਲ ਹੋਊਗੀ, ਕਿਉਂਕਿ ਜਿਸਕੀ ਜਿਤਨੀ ਸੰਖਿਆ ਭਾਰੀ ਉਸਕੀ ਉਤਨੀ ਹਿੱਸੇਦਾਰੀ। ਅੱਜ ਪੰਜਾਬ ਵਿੱਚ, ਭਾਰਤ ਵਿੱਚ ਸਭ ਤੋਂ ਜ਼ਿਆਦਾ ਜੇ ਸ਼ਡਿਊਲ ਕਾਸਟ ਪੋਪੂਲੇਸ਼ਨ ਕਿਤੇ ਹੈਗੀ ਹੈ, ਉਹ ਪੰਜਾਬ ਵਿੱਚ ਹੈਗੀ ਹੈ। ਕਿੱਥੇ ਸਾਡਾ ਭਲਾ ਹੈ? ਕਿੰਨੀਆਂ ਸਰਕਾਰੀ ਨੌਕਰੀਆਂ ਸਾਡੇ ਕੋਲ ਹੈਗੀਆਂ? ਕਿੰਨੇ ਵੱਡੇ ਵੱਡੇ ਇੰਸਟੀਟਿਊਸ਼ਨ 'ਚ ਸਾਡੇ ਲੋਕੀ ਇੱਥੇ ਬੈਠੇ ਨੇ? ਜਾ ਕੇ ਬਾਬਾ ਸਾਹਿਬ ਦੇ ਸੰਵਿਧਾਨ ਦੀ ਬਦੌਲਤ, ਦਿੱਤੀ ਰਿਜ਼ਰਵੇਸ਼ਨ ਦੀ ਬਦੌਲਤ ਸਰਕਾਰਾਂ 'ਚ ਜਾ ਕੇ ਬਹਿ ਗਏ ਔਰ ਉੱਥੇ ਕੁਰਸੀਆਂ ਤੇ ਬਹਿ ਗਏ ਤੇ ਭੁੱਲ ਗਏ ਸਮਾਜ ਤੁਹਾਡੀ ਜ਼ਿੰਮੇਵਾਰੀ ਹੈ। ਉਹਨੇ ਕਿਹਾ ਕਿ ਪੇ ਬੈਕ ਟੂ ਸੁਸਾਇਟੀ ਕਰੋ, ਜੋ ਸਾਡੇ ਗੁਰੂਆਂ ਨੇ ਕਿਹਾ ਕਿ ਦਸਵੰਧ ਸਮਾਜ ਲਈ ਲਈ ਭਲੇ ਲਈ ਲਾਓ ਸਮਾਜ ਦੇ। ਤੁਸੀਂ ਕੀ ਕੀਤਾ? ਕਿੱਥੇ ਅੱਜ ਅਸੀਂ ਮਹਿਲਾਂ ਮਹਿਲਾਂ ਦੇ ਵਿੱਚ ਬਣਾਉਣ ਨੂੰ ਰਹਿ ਗਏ, ਲੇਕਿਨ ਅਸੀਂ ਇਹ ਨਹੀਂ ਦੇਖਿਆ ਕਿ ਸਾਡੇ ਪੁਰਖਾਂ ਜੋ ਸਾਡੇ ਲਈ ਰਿਚ ਚੀਜ਼ਾਂ ਛੱਡ ਕੇ ਗਏ ਨੇ, ਉਹਨਾਂ ਨੂੰ ਅਸੀਂ ਭੁੱਲੀ ਜਾ ਰਹੇ ਹਾਂ। ਮੇਰਾ ਇੱਥੇ ਆਉਣ ਦਾ ਮਕਸਦ ਜੇ ਕੁਝ ਹੈਗਾ, ਉਹ ਇਹੀ ਹੈਗਾ ਕਿ ਜੇ ਤੁਹਾਡੀ ਧੀ ਅੱਜ ਪੜ੍ਹ ਲਿਖ ਕੇ ਕਿਤੇ ਪਹੁੰਚੀ ਹੈ, ਉਹਨੂੰ ਸਮਝ ਆ ਰਹੀ ਹੈ ਕਿ ਸਾਡਾ ਨੱਬੇ ਪਰਸੈਂਟ ਕੰਮ ਖਤਮ ਹੋ ਚੁੱਕਿਆ, ਲੇਕਿਨ ਫਿਰ ਵੀ ਸਾਡੀ ਸੰਖਿਆ ਬਲ ਤੋਂ ਜੇ ਅਸੀਂ ਕੁਝ ਸਾਂਭ ਲਈਏ, ਉਹ ਸਾਡੀ ਏਕਤਾ ਨਾਲ, ਗਿਆਨ ਨਾਲ, ਨੌਲੇਜ ਨਾਲ, ਸਾਡੇ ਲੜਨ ਨਾਲ ਹੋਣਾ। ਔਰ ਇਹ ਅੱਜ ਤੁਸੀਂ ਸਾਰੇ ਇੱਥੇ ਬਹਿ ਕੇ ਪ੍ਰਣ ਲੈ ਕੇ ਜਾਓ, ਹੱਥ ਜੋੜ ਕੇ ਤੁਹਾਡੀ ਧੀ ਤੁਹਾਡੇ ਅੱਗੇ ਕਹਿੰਦੀ ਹੈ, ਕਿਉਂਕਿ ਮੈਂ ਤਾਂ ਅੱਜ ਮੇਰੇ ਕੇਸ ਦੀ ਜੋ ਵੀ ਜਿਨ੍ਹਾਂ ਨੇ ਵੀ ਮੇਰਾ ਸੰਘਰਸ਼ ਦੇਖਿਆ, ਮੇਰੀ ਲੜਾਈ ਤਾਂ ਬਹੁਤ ਵਧੀਆ ਤਰੀਕੇ ਨਾਲ ਕੋਰਟ 'ਚ ਚੱਲ ਰਹੀ ਹੈ। ਅੱਜ ਤੁਹਾਡੀ ਜਿੱਦਾਂ ਤੁਹਾਡੇ ਬੱਚੇ ਨੌਕਰੀਆਂ ਕਰਦੇ ਨਾ, ਉਹਨਾਂ ਦੇ ਇੱਥੇ ਫੀਤੀਆਂ ਲੱਗੀਆਂ ਹੁੰਦੀਆਂ, ਜੇ ਪੁਲਿਸ 'ਚ ਹੈਗੇ ਤੇ ਪਹਿਲੇ ਸਟਾਰ ਲੱਗਦੇ, ਫਿਰ ਸ਼ੇਰ ਲੱਗਦੇ। ਅੱਜ ਤੁਹਾਡੀ ਧੀ ਦੇ ਵੀ ਇੱਥੇ ਫੀਤੀਆਂ ਲੱਗੀਆਂ ਕਿ ਸਮਾਜ ਦੀ ਲੜਾਈ ਲੜਨ ਲਈ ਪੰਦਰਾਂ ਪੰਦਰਾਂ ਐਫ ਆਈ ਆਰ ਮੇਰੇ ਤੇ। ਲੇਕਿਨ ਮੈਂ ਪ੍ਰਾਊਡਲੀ ਕਹਿੰਦੀ ਹਾਂ ਕਿ ਜੇ ਜਿੰਦਾ ਜ਼ਮੀਰ ਹੈ ਨਾ, ਜੇ ਜਿੰਦਾ ਹੋ ਤੇ ਜਿੰਦਾ ਦਿਖਣਾ ਜ਼ਰੂਰੀ ਆ, ਕਿਉਂਕਿ ਮੈਂ ਸਮਾਜ ਲਈ ਲੜੀ ਆ, ਮੈਂ ਉਹਨਾਂ ਅੱਗੇ ਮਨੂਵਾਦੀਆਂ ਅੱਗੇ ਗੋਡੇ ਨਹੀਂ ਟੇਕੇ ਔਰ ਮੈਂ ਸੰਕਲਪ ਲਿਆ ਹੈ ਇਸੇ ਤਰ੍ਹਾਂ ਆਪਣੇ ਸਮਾਜ ਦੀ ਲੜਾਈ ਲੜਦੀ ਜਾਊਂਗੀ। ਜੇ ਇਕੱਠੇ ਹੋ ਗਏ ਤਾਂ ਬਹੁਤ ਵਧੀਆ, ਨਹੀਂ ਤੇ ਇਦਾਂ ਜਿੱਦਾਂ ਸਾਡੇ ਮਹਾਂਪੁਰਸ਼ ਗਏ ਇਦਾਂ ਅਸੀਂ ਵੀ ਚੱਲ ਜਾਣਾ, ਇਦਾਂ ਮੈਂ ਵੀ ਚੱਲ ਜਾਊਂਗੀ। ਲੇਕਿਨ ਜਿੰਨੇ ਕੁ ਸਾਹ ਮੇਰੇ 'ਚ ਬਾਕੀ ਹੈਗੇ ਨੇ, ਮੈਂ ਆਪਣਾ ਕੰਮ ਕਰਕੇ ਜਾਊਂਗੀ, ਮੈਂ ਪੇ ਬੈਕ ਟੂ ਸੁਸਾਇਟੀ ਕਰੂੰ ਕਰੂੰਗੀ, ਘਰ ਘਰ ਜਾਊਂਗੀ, ਜਗਾਊਂਗੀ। ਸਭ ਤੋਂ ਵੱਡੀ ਜ਼ਿੰਮੇਵਾਰੀ ਮੇਰੇ ਉੱਤੇ ਹੈ ਬੀਬੀਆਂ ਦੀ, ਕਿਉਂਕਿ ਮੇਰੇ ਰਹਿਬਰ ਇਸ ਮਸੀਹਾ ਨੇ ਕਿਹਾ ਸੀਗਾ ਕਿ ਮੈਨੂੰ ਨਹੀਂ ਪਤਾ ਕਿ ਉਹ ਸਮਾਜ ਦੀ ਤਰੱਕੀ, ਕਿ ਮੈਂ ਮੰਨ ਲਿਆ ਕਿ ਪੁਰਸ਼ ਪੜ੍ਹ ਗਏ, ਕੋਈ ਵੀ ਪੜ੍ਹ ਗਿਆ, ਲੇਕਿਨ ਮੈਂ ਅਸਲੀ ਉਸ ਸਮਾਜ ਦੀ ਤਰੱਕੀ ਤਦ ਸਮਝੂੰਗਾ ਉਸ ਸਮਾਜ ਦੀ ਬੀਬੀਆਂ ਨੇ, ਵਿਮਨ ਨੇ, ਔਰਤ ਨੇ ਕਿੰਨੀ ਤਰੱਕੀ ਕੀਤੀ ਹੋਊਗੀ, ਕਿੰਨੀ ਅੱਗੇ ਵਧੀ ਹੈ। ਮੇਰੇ ਲਈ ਅਸਲੀ ਤਰੱਕੀ ਉਹ ਹੈ ਉਸ ਸਮਾਜ ਦੀ। ਤੇ ਪਲੀਜ਼ ਬੇਨਤੀ ਆ ਮੇਰੀ, ਇੱਥੋਂ ਅੱਜ ਸਿੱਖ ਕੇ ਜਾਓ, ਬੱਸਾਂ ਭਰ ਭਰ ਕੇ, ਸਭ ਪਤਾ ਮੈਨੂੰ, ਮੈਂ ਤੁਹਾਡੇ ਪੰਜਾਬ ਦੀ ਧੀ ਹਾਂ ਨਾ, ਬੱਸਾਂ ਭਰ ਭਰ ਕੇ ਪਹਾੜਾਂ ਵਾਲੀ ਮਾਤਾ ਨੇ ਕੁਛ ਨਹੀਂ ਦੇਣਾ, ਪਹਾੜਾਂ 'ਚ ਜਾ ਕੇ ਕੁਛ ਨਹੀਂ ਮਿਲਣਾ। ਬੱਸਾਂ ਭਰ ਭਰ ਕੇ ਜੋ ਹਰ ਸਾਲ ਜਾਂਦੇ ਹਾਂ ਅਸੀਂ, ਮੇਰੇ ਪਿੰਡ ਤੋਂ ਵੀ ਬਹੁਤ ਜਾਂਦੇ ਨੇ। ਜੇ ਆਪਾਂ ਨੂੰ ਕੁਛ ਮਿਲੂਗਾ ਨਾ ਤੇ ਕਿਤਾਬਾਂ 'ਚੋਂ ਮਿਲੂਗਾ, ਨੌਕਰੀਆਂ 'ਚੋਂ ਮਿਲੂਗਾ। ਸੋਸ਼ਲ ਮੀਡੀਆ ਦਾ ਯੂਜ਼ ਕਰਕੇ ਅੰਬੇਡਕਰ ਸਾਹਿਬ ਦੀ ਜੀਵਨੀ ਪੜ੍ਹੋ, ਅੰਬੇਦਕਰ ਸਾਹਿਬ ਦੇ ਸੰਘਰਸ਼ ਪੜ੍ਹੋ ਕਿ ਜਾਤ ਪਾਤ ਖਤਮ ਕਰਨ ਲਈ ਉਹਨਾਂ ਨੇ ਕੀ ਕੀ ਸੰਘਰਸ਼ ਕੀਤਾ ਸੀ। ਉਹ ਯੋਧਾ ਤੁਹਾਡੇ ਲਈ ਇੰਨਾ ਕੁਝ ਦੇ ਗਿਆ ਨਾ ਕਿ ਤੁਸੀਂ ਅੱਜ ਇਸ ਸਭਾ 'ਚ ਆ ਕੇ ਇਹ ਚੀਜ਼ ਸੁਣ ਪਾ ਰਹੇ ਹੋ, ਵਰਨਾ ਤੁਹਾਨੂੰ ਇੱਥੇ ਬਹਿਣ ਦਾ ਵੀ ਅਧਿਕਾਰ ਨਹੀਂ ਸੀਗਾ। ਸੋ ਬੀਬੀਆਂ, ਜਿੰਨੀ ਵੀ ਵਿਮਨ, ਔਰਤਾਂ, young girls who are sitting here, ਜੋ ਇੱਥੇ ਬੈਠੇ ਨੇ, ਪਲੀਜ਼ ਅੱਜ ਤੋਂ ਬਾਅਦ ਇੱਕ ਮੈਸੇਜ ਲੈ ਕੇ ਜਾਓ, ਅੰਬੇਦਕਰ ਸਾਹਿਬ ਨੂੰ ਪੜ੍ਹੋ, ਮਾਨਯਵਰ ਸਾਹਿਬ ਕਾਂਸ਼ੀ ਰਾਮ ਜੀ ਨੂੰ ਪੜ੍ਹੋ, ਮੂਵਮੈਂਟ ਨੂੰ ਸਮਝੋ, ਉਹਨਾਂ ਦੇ ਵਿਚਾਰਾਂ ਨੂੰ ਜ਼ਿੰਦਾ ਰੱਖੋ ਔਰ ਆਪਣੀ ਆਉਣ ਵਾਲੀ ਪੀੜ੍ਹੀਆਂ ਦੀ ਜਨਰੇਸ਼ਨ ਇਹਨਾਂ ਨੂੰ ਦੱਸੋ। ਕਿਉਂਕਿ ਕੱਲ੍ਹ ਮੈਂ ਕਿਤੇ ਪ੍ਰੋਗਰਾਮ 'ਚ ਗਈ ਸੀ, ਮੈਂ ਉੱਥੇ ਪੁੱਛਿਆ ਕਿ ਕਿਆ ਮੈਨੂੰ ਦੱਸ ਸਕਦੇ ਹੋ ਕਿ ਬਾਬਾ ਸਾਹਿਬ ਆਪਣੀ ਵਾਈਫ ਨੂੰ, ਆਪਣੀ ਪਤਨੀ ਨੂੰ ਹਰ ਜਗ੍ਹਾ ਨਾਲ ਲੈ ਕੇ ਕਿਉਂ ਜਾਂਦੇ ਸੀਗੇ? ਉਹਨਾਂ ਨੂੰ ਨਹੀਂ ਪਤਾ ਲੱਗਿਆ। ਮੈਂ ਉਹਨਾਂ ਨੂੰ ਕਿਹਾ, ਅੱਛਾ ਚਲੋ ਇੰਨੀ ਗੱਲ ਦੱਸ ਦਿਓ ਕਿ ਬਾਬਾ ਸਾਹਿਬ ਦੀ ਵਾਈਫ ਦਾ ਨਾਂ ਕੀ ਸੀਗਾ? ਉਹਨਾਂ ਨੂੰ ਉਹ ਵੀ ਨਹੀਂ ਪਤਾ ਸੀਗਾ। ਜੇ ਸਾਨੂੰ ਆਪਣੇ ਰਹਿਬਰਾਂ ਦੇ ਬਾਰੇ ਇੰਨੀ ਜੀ ਛੋਟੀ ਜੀ ਚੀਜ਼ ਨਹੀਂ ਪਤਾ, ਔਰ ਮੈਨੂੰ ਪਤਾ ਕੋਈ ਵੱਡੀ ਗੱਲ ਨਹੀਂ, ਇੱਥੇ ਵੀ ਬੈਠੇ ਬਹੁਤ ਲੋਕਾਂ ਨੂੰ ਨਹੀਂ ਪਤਾ ਹੋਣਾ, ਪੜ੍ਹ ਲਿਓ ਔਰ ਜ਼ਰੂਰ ਪੜ੍ਹਿਓ। ਉਹ ਇਸ ਕਰਕੇ ਹਰ ਜਗ੍ਹਾ ਆਪਣੀ ਬੇ ਆਪਣੀ ਵਾਈਫ ਨੂੰ ਨਾਲ ਰੱਖਦੇ ਸੀਗੇ ਕਿ ਜਿੱਦਾਂ ਦੂਜੇ ਸਮਾਜ ਦੇ ਲੋਕ ਇੱਕ ਸਟੇਟਸ ਨਾਲ ਉੱਠਦੇ ਬਹਿੰਦੇ ਨੇ, ਉਹਨਾਂ ਦੀਆਂ ਘਰ ਦੀਆਂ ਬੇਟੀਆਂ, ਵਾਈਫਸ ਇੱਕ ਸਟੇਟਸ ਜਿੰਦੀਆਂ ਨੇ ਦੂਜਿਆਂ ਦੇ ਨਾਲ ਬੈਠ ਕੇ, ਤੁਸੀਂ ਪਿੱਛੇ ਨਾ ਰਹਿ ਜਾਓ, ਤੁਸੀਂ ਵੀ ਨਾਲ ਜਾਓ, ਤੁਸੀਂ ਵੀ ਸਮਾਜ ਦੇ ਵਿੱਚ ਵਿਚਰੋ, ਮੌਜੂਦਾ ਹਾਲਾਤ ਦੇ ਨਾਲ ਸਾਹਮਣਾ ਕਰੋ, ਡਟ ਕੇ ਚਲੋ, ਤਾਂ ਕਿ ਤੁਸੀਂ ਜਦ ਤੁਹਾਨੂੰ ਕੋਈ ਮਾੜੀ ਨਜ਼ਰ ਤੋਂ ਦੇਖੇ, ਖਾਸ ਕਰ ਕੁੜੀਆਂ ਨੂੰ ਕਹਿ ਰਹੀ ਹਾਂ, ਜਦ ਤੁਹਾਡੇ ਤੁਹਾਡੇ ਉੱਤੇ ਕੋਈ ਗੰਦੀ ਨਜ਼ਰ ਰੱਖੇ ਤੇ ਤੁਹਾਨੂੰ ਉਸ ਚੀਜ਼ ਦਾ ਜਵਾਬ ਦੇਣਾ ਆਏ। ਇਸ ਕਰਕੇ ਬੋਲਡ ਬਣੋ, ਪੜ੍ਹੋ, ਲਿਖੋ, ਅੱਗੇ ਵਧੋ। ਜ਼ਿਆਦਾ ਟਾਈਮ ਨਹੀਂ ਲੈਣਾ ਮੈਂ। ਮੈਂ ਇਸੇ ਸ਼ਬਦਾਂ 'ਚ ਪੂਰੀ ਬਲਾਚੌਰ ਦੀ ਇੱਥੇ ਬੈਠੇ ਜਾਗਰੂਕ ਲੋਕ ਜੋ ਇਸ ਪੰਡਾਲ ਦੇ ਵਿੱਚ ਅੱਜ ਆਪਣੇ ਰਹਿਬਰ ਨੂੰ, ਮਸੀਹਾ ਨੂੰ ਯਾਦ ਕਰਨ ਲਈ ਆਏ ਆ, ਆਪਣੇ ਸਤਿਗੁਰੂਆਂ ਦੀ ਦੇਣ ਨੂੰ ਯਾਦ ਕਰਨ ਲਈ ਆਏ ਆ, ਏਦਾਂ ਨਹੀਂ ਬੇਗਮਪੁਰਾ ਰਾਜ ਆਣਾ। ਜੋ ਸਤਿਗੁਰੂਆਂ ਨੇ ਕਿਹਾ ਸੀਗਾ ਉਹ ਕਰਮ ਕਰਨ ਨਾਲ ਆਣਾ ਹੈ। ਜੇ ਉਹ ਰਾਜ, ਉਹ ਰਹਿਬਰਾਂ ਦਾ ਸੁਪਨਾ ਪੂਰਾ ਕਰਨਾ ਹੈ ਤੇ ਡਟ ਕੇ ਇੱਕ ਹੋ ਜਾਓ ਔਰ ਆਪਣੀ ਦੀਵਾਰਾਂ ਤੇ ਦੁਬਾਰਾ ਜਾ ਕੇ ਪਖੰਡਵਾਦ ਲਾਹ ਕੇ ਲਿਖ ਦਿਓ ਕਿ ਇਸ ਦੇਸ਼ ਦਾ ਹੁਕਮਰਾਨ ਬਣਨਾ ਹੈ ਔਰ ਆਪਣੀ ਹਿੱਸੇਦਾਰੀ ਲੈਣੀ ਹੈ। ਔਰ ਜਿਸਕੀ ਜਿਤਨੀ ਸੰਖਿਆ ਭਾਰੀ ਉਸਕੀ ਉਤਨੀ, ਜਿਸ ਦੀ ਜਿੰਨੀ ਸੰਖਿਆ ਭਾਰੀ ਉਸ ਦੀ ਉਨੀ ਹਿੱਸੇਦਾਰੀ ਦੀ ਗੱਲ ਕਰਨੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।